ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਡਾਕਟਰ ਜਤਿੰਦਰ ਸਿੰਘ ਮੱਟੂ ਅੱਜ ਗੱਲ ਕਰਨ ਲੱਗੇ ਹਾਂ ਪੰਜਾਬ ਸਰਕਾਰ ਵੱਲੋਂ ਇੱਕ ਜਾਰੀ ਹੋਏ ਨਵੇਂ ਫਰਮਾਨ ਦੀ। ਕੀ ਹੈ ਇਹ ਨਵਾਂ ਫਰਮਾਨ? ਪੰਜਾਬ ਸਰਕਾਰ ਨੇ ਲੁਧਿਆਣਾ, ਪਟਿਆਲਾ, ਅੰਮ੍ਰਿਤਸਰ, ਮੋਹਾਲੀ, ਮਲੇਰਕੋਟਲਾ, ਹੁਸ਼ਿਆਰਪੁਰ, ਇੱਥੋਂ ਦੇ ਜਿਹੜੇ ਸਰਕਾਰੀ ਕਾਲਜ ਸੀ, ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟ ਕਰਨ ਦਾ ਜਿਹੜਾ ਫੈਸਲਾ ਕਰ ਲਿਆ। ਖੁਦ ਮੁਖਤਿਆਰ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ ਔਰ ਪ੍ਰਪੋਜ਼ਲ ਜਿਹੜਾ ਹੈਗਾ UGC ਨੂੰ ਭੇਜੇ ਜਾਣ ਦਾ ਜਿਹੜਾ ਹੈਗਾ ਸਿਲਸਿਲਾ ਸ਼ੁਰੂ ਹੋਇਆ ਕਿ ਇਹ ਪੰਜਾਬ ਦੇ 8 ਕਾਲਜ, ਜਿਨ੍ਹਾਂ ਦੇ ਵਿੱਚ ਗਰੀਬ ਪਰਿਵਾਰਾਂ ਦੇ, ਪੰਜਾਬ ਦੇ ਗਰੀਬ ਪਰਿਵਾਰਾਂ ਦੇ ਜਿਹੜੇ ਇਕਨੋਮਿਕਲੀ ਵੀਕਰ ਨੇ ਜਾਂ ਅਨੁਸੂਚਿਤ ਜਾਤੀਆਂ ਦੇ ਵਿਦਿਆਰਥੀ ਨੇ ਜਾਂ ਐਸੀਆਂ ਫੈਮਲੀਆਂ ਨੇ ਜਿਹੜੇ ਹੈਂਡ ਟੂ ਮਾਊਥ ਨੇ, ਕਰਕੇ ਕਮਾਉਂਦੇ ਤੇ ਖਾਂਦੇ ਨੇ, ਤੇ ਉਹਨਾਂ ਲੋਕਾਂ ਦੇ ਬੱਚਿਆਂ ਦਾ ਇੱਕ ਸੁਪਨਾ ਸਸਤੀ ਔਰ ਮਿਆਰੀ ਸਿੱਖਿਆ ਲੈ ਕੇ ਉੱਚ ਸਿੱਖਿਆ ਹਾਸਲ ਕਰਨ ਦਾ ਸੀ, ਉਹ ਪੰਜਾਬ ਸਰਕਾਰ ਖਤਮ ਕਰਨ ਜਾ ਰਹੀ ਹੈ ਇਸ ਲੈਟਰ ਦੇ ਹਵਾਲੇ ਨਾਲ। ਸੋ ਮੈਂ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਤੁਸੀਂ ਪੰਜਾਬ ਦੇ ਵਿੱਚ ਦੂਜੀਆਂ ਪਾਰਟੀਆਂ ਨੂੰ ਭੰਡ ਕੇ ਇਹ ਪ੍ਰਚਾਰ ਕੀਤਾ ਸੀ ਕਿ ਸਾਡੀ ਪਾਰਟੀ ਦੀ, ਜਿਹੜੀ ਆਮ ਆਦਮੀ ਪਾਰਟੀ ਦੀ ਪਹਿਲ ਹੋਊਗੀ, ਉਹ ਸਾਡੀ ਐਜੂਕੇਸ਼ਨ ਹੋਊਗੀ, ਉਹ ਸਾਡੀ ਹੈਲਥ ਹੋਊਗੀ, ਸਾਡੀਆਂ ਦੋ ਚੀਜ਼ਾਂ ਪ੍ਰਾਇਓਰਿਟੀ ਬੇਸ ਤੇ ਹੋਣਗੀਆਂ। ਔਰ ਕੀ ਅੱਜ ਜਿਸ ਤਰ੍ਹਾਂ ਦੇ ਪੰਜਾਬ ਦੇ ਹਾਲਾਤ ਨੇ, ਪੰਜਾਬ ਦਾ ਨੌਜਵਾਨ ਨਸ਼ਿਆਂ ਦੀ ਮਾਰ ਝੱਲ ਰਿਹਾ, ਪੰਜਾਬ ਦਾ ਨੌਜਵਾਨ ਬੇਰੁਜ਼ਗਾਰੀ ਦੀ ਮਾਰ ਝੱਲ ਰਿਹਾ, ਪੰਜਾਬ ਦੇ ਸਰਕਾਰੀ ਕਾਲਜ ਜਿਹੜੇ 64 ਸਰਕਾਰੀ ਕਾਲਜ ਨੇ, ਉਹਨਾਂ ਦੇ ਵਿੱਚ 38 ਪ੍ਰਿੰਸੀਪਲ ਨੇ, ਉਹਨਾਂ ਤੋਂ ਪ੍ਰਿੰਸੀਪਲ ਤੱਕ ਨਹੀਂ ਤੁਸੀਂ ਭਰਤੀ ਕਰ ਪਾਏ, ਪ੍ਰਿੰਸੀਪਲ ਤੱਕ ਦੀ ਨਿਯੁਕਤੀ ਨਹੀਂ ਕਰ ਪਾਏ। ਉਹਨਾਂ 'ਚ ਪ੍ਰਿੰਸੀਪਲਾਂ ਦੀਆਂ ਨਿਯੁਕਤੀਆਂ ਹੋਰ ਕਰਨ ਦੀ ਬਜਾਏ ਸਾਡੇ PhD, MPhil, NET ਪਾਸ ਬੱਚੇ ਬੱਚੀਆਂ, ਸਾਡੇ ਨੌਜਵਾਨ ਸਾਥੀ ਸਾਥਣਾਂ ਦੀ ਭਰਤੀ ਬਤੌਰ ਪ੍ਰੋਫੈਸਰ, ਅਸਿਸਟੈਂਟ ਪ੍ਰੋਫੈਸਰ ਕਰਨ ਦੀ ਬਜਾਏ ਤੁਸੀਂ ਜਿਹੜਾ ਹੈਗਾ ਨਾ ਕਾਲਜਾਂ ਨੂੰ ਹੀ ਖਤਮ ਕਰਨ ਜਾ ਰਹੇ ਹੋ ਕਿ ਪ੍ਰਾਈਵੇਟ ਕਰੋ ਆਪਣੇ ਆਪ, ਕਿਸੇ ਨੂੰ 10,000 ਤੇ ਰੱਖੋ, ਕਿਸੇ ਨੂੰ 15,000 ਤੇ ਰੱਖੋ, ਜਿੱਦਾਂ ਮਰਜ਼ੀ ਕਰੋ, ਸਾਡੀ ਗ੍ਰਾਂਟ ਤੋਂ ਆਸ ਨਾ ਰੱਖਿਓ। ਔਰ ਇਹਦਾ ਸਭ ਤੋਂ ਵੱਡਾ ਨੁਕਸਾਨ ਪੰਜਾਬ ਦੇ ਵਿੱਚ ਪੰਜਾਬ ਦੇ ਗਰੀਬ ਪਰਿਵਾਰਾਂ ਨੂੰ ਹੋਣਾ ਔਰ ਖਾਸ ਕਰਕੇ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਹੋਣਾ, ਕਿਉਂਕਿ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਦਮ ਤੇ ਬੱਚੇ ਪੜ੍ਹ ਰਹੇ ਨੇ, ਜਿਸ ਦਾ ਫਾਇਦਾ ਲੈ ਕੇ ਬੱਚੇ ਸਾਡੇ ਗਰੀਬ ਪਰਿਵਾਰਾਂ ਦੇ ਪੜ੍ਹ ਰਹੇ ਨੇ, ਮੈਨੂੰ ਨਹੀਂ ਲੱਗਦਾ ਕਿ ਉਹ ਖੁਦ ਮੁਖਤਿਆਰ ਸੰਸਥਾਵਾਂ ਫਿਰ ਉਸ ਨੂੰ ਆਪਣੇ ਤਰੀਕੇ ਨਾਲ ਲਾਗੂ ਕਰਨਗੀਆਂ। ਕਿਉਂ? ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਕਾਲਜ ਨੇ ਜਿਹੜੇ ਖੁਦ ਮੁਖਤਿਆਰ ਨੇ, ਜਿਹੜੇ ਸਿੱਧੇ ਡਾਇਰੈਕਟ ਪ੍ਰਾਈਵੇਟ ਨੇ, ਤੇ ਉਹਨਾਂ ਦੇ ਵਿੱਚ ਕੀ ਕਰਦੇ ਨੇ ਉਹ ਕਾਲਜ ਵਾਲੇ? ਉਹ ਜਿਹੜੇ ਸਟੂਡੈਂਟ ਨੇ, ਅਨੁਸੂਚਿਤ ਜਾਤੀ ਦੇ ਵਿਦਿਆਰਥੀ ਨੇ, ਪੋਸਟ ਮੈਟ੍ਰਿਕ ਦੇ ਅਧੀਨ ਆਉਂਦੇ ਨੇ, ਉਹਨਾਂ ਤੋਂ ਪਹਿਲਾਂ ਫੀਸਾਂ ਮੰਗਦੇ ਨੇ।
ਉਹ ਸਰਕਾਰ ਜੀ, ਮੁੱਖ ਮੰਤਰੀ ਸਾਹਿਬ, ਜੇ ਸਾਡੇ ਪੰਜਾਬ ਦੇ ਸਾਡੇ ਗਰੀਬ ਪਰਿਵਾਰਾਂ ਦੇ ਲੋਕਾਂ ਕੋਲ, ਚਾਹੇ ਉਹ ਕਿਸੇ ਵੀ ਵਰਗ ਦਾ ਹੈ, ਜੇ ਜੇਬਾਂ ਪਹਿਲਾਂ ਭਰੀਆਂ ਹੁੰਦੀਆਂ, ਫਿਰ ਤਾਂ ਗੱਲ ਹੀ ਕੁਛ ਨਹੀਂ ਸੀਗੀ। ਫਿਰ ਅਸੀਂ ਕਿਉਂ ਜਿਹੜਾ ਹੈਗਾ ਇਹਨਾਂ ਸਰਕਾਰੀ ਕਾਲਜਾਂ ਦੇ ਵਿੱਚ ਆਉਂਦੇ? ਸੋ ਸਾਡੇ ਬੱਚੇ ਜਿਹੜੇ, ਜਿਨ੍ਹਾਂ ਕੋਲ ਇੰਨਾ ਪੈਸਾ ਫੀਸਾਂ ਭਰਨ ਲਈ ਨਹੀਂ, ਉਹਨਾਂ ਦੀਆਂ ਜੇਬਾਂ ਸਕਸ਼ਮ ਨਹੀਂ, ਉਹ ਖੁਦ ਇਸ ਕਾਬਲ ਨਹੀਂ, ਉਹਨਾਂ ਕੋਲ ਹੀਲੇ ਵਸੀਲੇ ਫਾਈਨਾਂਸ ਦੇ ਨਹੀਂ, ਉਹ ਵਿਚਾਰੇ ਸਰਕਾਰੀ ਕਾਲਜਾਂ ਵੱਲ ਰੁਖ ਕਰਦੇ ਨੇ। ਦਿਹਾੜੀਦਾਰਾਂ ਦੇ ਬੱਚੇ, ਮਜ਼ਦੂਰਾਂ ਦੇ ਬੱਚੇ, ਕਿਰਤੀਆਂ ਦੇ ਬੱਚੇ, ਛੋਟੇ ਕਾਰੋਬਾਰੀਆਂ ਦੇ ਬੱਚੇ, ਕਿਸਾਨਾਂ ਦੇ ਬੱਚੇ, ਉਹ ਸਾਰੇ ਨਾ ਸਰਕਾਰੀ ਕਾਲਜਾਂ 'ਚ ਓਟੇ ਜਾਂਦੇ ਨੇ। ਕੋਈ ਐਮਏ ਕਰ ਰਿਹਾ, ਕੋਈ ਬੀਏ ਕਰ ਰਿਹਾ, ਕੋਈ ਬੀਐਸਸੀ ਕਰ ਰਿਹਾ, ਕੋਈ ਲਾਅ ਕਰ ਰਿਹਾ। ਲੇਕਿਨ ਪੰਜਾਬ ਸਰਕਾਰ ਦੇ ਇਸ ਫਰਮਾਨ ਦੇ ਨਾਲ ਇਹ ਅੱਠੇ ਕਾਲਜ ਪ੍ਰਾਈਵੇਟ ਹੋਣਗੇ। ਔਰ ਮੈਂ ਪੰਜਾਬ ਦੀ ਆਵਾਮ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਉਹ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਐਡਾ ਵੱਡੇ ਸਾਨੂੰ ਸਬਜ਼ ਬਾਗ ਦਿਖਾ ਕੇ ਲਿਆਈ ਸੀ, ਅੱਜ ਤੁਹਾਡੇ ਕੋਲ, ਕੱਲ੍ਹ ਅਸੀਂ ਆਜ਼ਾਦੀ ਦਿਹਾੜਾ ਮਨਾ ਰਹੇ ਹਾਂ, ਹਨਾ, ਇੰਡੀਪੈਂਡੈਂਸ ਡੇ ਸੈਲੀਬ੍ਰੇਟ ਕਰ ਰਹੇ ਹਾਂ, ਵੱਡੇ ਵੱਡੇ ਫੰਕਸ਼ਨ ਸਰਕਾਰ ਨੇ ਰੱਖੇ ਨੇ, ਬੜੀਆਂ ਬੜੀਆਂ ਐਡਾਂ ਲਾਣਗੇ ਕੱਲ੍ਹ ਨੂੰ ਅਖਬਾਰਾਂ 'ਚ। ਪਰ ਕੀ ਕਦੇ ਜਿਹੜਾ ਤੁਸੀਂ ਇਹ ਕੰਮ ਕਰਨ ਜਾ ਰਹੇ ਹੋ, ਇਹਦੇ ਬਾਰੇ ਵੀ ਸੋਚਿਆ ਕਿ ਪੰਜਾਬ ਦੇ ਲੋਕ, ਸਾਡੇ ਬੱਚੇ ਜਿਹੜੇ ਇੰਨੀ ਹਾਈ ਕੁਆਲੀਫਾਈਡ ਨੇ, ਉਹ ਟੈਂਕੀਆਂ ਤੇ ਚੜ੍ਹੇ ਫਿਰਦੇ ਨੇ, ਉਹ ਬਿਲਡਿੰਗਾਂ ਤੇ ਚੜ੍ਹੇ ਫਿਰਦੇ ਨੇ, ਉਹ ਮਰਨ ਦੇ ਲਈ ਮਜਬੂਰ ਨੇ? ਕਾਰਨ ਕਿ ਇੰਨਾ ਪੜ੍ਹ ਲਿਖ ਕੇ ਵੀ ਸਾਨੂੰ ਰੁਜ਼ਗਾਰ ਨਹੀਂ ਮਿਲ ਰਿਹਾ। ਘੱਟੋ ਘੱਟ ਜਿਹੜੇ ਤੁਹਾਡੇ ਪੰਜਾਬ ਦੇ 64 ਕਾਲਜ ਨੇ, ਤੁਸੀਂ ਤਾਂ ਕਹਿੰਦੇ ਸੀ ਅਸੀਂ ਹੋਰ ਕਾਲਜ ਖੋਲਾਂਗੇ ਸਰਕਾਰੀ, ਤੁਸੀਂ ਤਾਂ ਉਹਨਾਂ ਦਾ ਹੀ ਗਲਾ ਘੋਟ ਰਹੇ ਹੋ ਸਰਕਾਰ ਜੀ। 64 ਕਾਲਜ ਨੇ ਔਰ ਮੈਂ ਦੱਸਣਾ ਚਾਹੁੰਦਾ, ਸਾਡੇ ਗੁਆਂਢੀ ਸੂਬੇ ਹਰਿਆਣੇ 'ਚ ਇੱਕ ਅਖਬਾਰ ਦੀ ਰਿਪੋਰਟ 'ਚ ਅਸੀਂ ਪੜ੍ਹਿਆ ਸੀ, 180 ਕਾਲਜ ਸਰਕਾਰੀ ਨੇ ਔਰ 180 ਕਾਲਜ ਹੀ ਪ੍ਰਾਈਵੇਟ ਨੇ। ਔਰ ਸਾਡੇ ਉਰੇ ਕਿੰਨੇ ਨੇ? 64 ਕਾਲਜ। ਇਹਨਾਂ ਤੋਂ ਉੱਪਰ ਨਹੀਂ ਟੱਪ ਰਹੀ, ਉਹਨਾਂ ਨੂੰ ਵੀ ਖਤਮ ਕਰਨ ਜਾ ਰਹੀ ਹੈ ਸਰਕਾਰ। ਸੋ ਮੇਰੀ ਬੇਨਤੀ ਹੈ ਮਾਣਯੋਗ ਮੁੱਖ ਮੰਤਰੀ ਪੰਜਾਬ ਨੂੰ ਕਿ ਤੁਹਾਡੇ ਚਰਨਾਂ 'ਚ ਇਹ ਬੇਨਤੀ ਕਰਨ ਲੱਗਿਆ ਕਿ ਪੰਜਾਬ ਦੇ ਜਿਹੜੇ ਨੌਜਵਾਨ ਬੱਚੇ ਬੱਚੀਆਂ ਨੇ, ਨੌਜਵਾਨ ਸਾਡੇ ਸਾਥੀ ਨੇ, ਜਿਹੜੇ ਵਿਚਾਰੇ ਕੁਆਲੀਫਾਈਡ ਨੇ, ਤੁਸੀਂ ਉਹਨਾਂ ਦੀ ਭਰਤੀ ਕਰਕੇ ਸਰਕਾਰੀ ਕਾਲਜ ਖੋਲ੍ਹੋ, ਉਹਨਾਂ ਦੀ ਭਰਤੀ ਕਰੋ, ਸਟਾਫ ਪੂਰਾ ਕਰੋ ਤਾਂ ਕਿ ਸਾਡੇ ਪੰਜਾਬ ਦੇ ਨੌਜਵਾਨ ਪੜ੍ਹ ਲਿਖ ਕੇ ਵੱਡੇ ਮੁਕਾਮ ਹਾਸਲ ਕਰਨ, ਉਹ ਵੀ ਆਪਣੀ ਯੋਗਤਾ ਵਾਲੇ ਪਾਸੇ ਵਧਣ, ਉਹ ਵੀ ਨੌਕਰੀਆਂ ਲੈਣ, ਬੇਰੁਜ਼ਗਾਰੀ ਖਤਮ ਹੋਵੇ, ਬੱਚਿਆਂ ਦਾ ਰੁਝਾਨ ਨਸ਼ਿਆਂ ਤੋਂ ਹਟੇ। ਤੁਸੀਂ ਤਾਂ ਖੁਦ ਉਹਨਾਂ ਨੂੰ ਗਲਤ ਪਾਸੇ ਪਾਉਣ ਜਾ ਰਹੇ ਹੋ। ਬੇਨਤੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਕਿ ਆਓ, ਅੱਜ ਸਰਕਾਰ ਦੇ ਇਸ ਨਾਦਰਸ਼ਾਹੀ ਫਰਮਾਨ ਖਿਲਾਫ ਆਪਾਂ ਸਾਰੇ ਇਕਜੁੱਟ ਹੋ ਕੇ ਸੰਘਰਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।